ਗੁਰਦੁਆਰੇ ਜਾਂਦੇ ਹੋ, ਆਪਾਂ ਦੇਖਿਆ ਵੀ ਗੁਰਦੁਆਰੇ ਲੋਕ ਨਾ ਹੱਥ ਲਾ ਕੇ ਪੌੜੀਆਂ ਨੂੰ ਤੇ ਵਾਰ-ਵਾਰ ਹੱਥ ਲਾ ਕੇ ਫਿਰ ਅੰਦਰ ਜਾਂਦੇ ਨੇ।
ਹਾਂਜੀ, ਮੱਥੇ ਨੂੰ ਲਾ ਕੇ।
ਮੱਥੇ ਨੂੰ ਲਾਉਂਦੇ ਨੇ। ਮੈਂ ਪਹਿਲਾਂ ਪਹਿਲਾਂ ਸੋਚਦੀ ਹੁੰਦੀ ਸੀ ਵੀ ਇਹ ਤਾਂ ਹਿੰਦੂਇਜ਼ਮ ਹੈ, ਵੀ ਇਹ ਸਿੱਖਾਂ ਦਾ ਤਾਂ ਨਹੀਂ ਹੈਗਾ।
ਹੂੰ
ਪਰ ਮੈਂ ਉਸ ਕਿਤਾਬ 'ਚ ਪੜ੍ਹਿਆ, ਕਿਤਾਬ ਦਾ ਨਾਮ ਸੀ ਮਰਸ਼ੀਆ ਐਂਡ ਮਰਸ਼ੀਆ ਐਲਿਆਰਡ ਦੀ ਕਿਤਾਬ ਸੀ The Sacred and the Profane, ਪਵਿੱਤਰ ਅਤੇ ਅਪਵਿੱਤਰ। ਇੰਨਾ ਖੂਬਸੂਰਤ ਲਿਖਿਆ ਹੋਇਆ ਕਿ ਜਦੋਂ ਤੁਸੀਂ ਉਸ ਦੇਹਲੀ ਦੇ ਅੰਦਰ ਵੜਦੇ ਹੋ ਨਾ, ਤਾਂ ਤੁਸੀਂ ਮਨ ਹੋਰ ਹੋ ਕੇ ਵੜਦੇ ਹੋ ਕਿ ਥਾਂ ਬੜੀ ਪਵਿੱਤਰ ਹੈ। ਜਦੋਂ ਹੌਲੀ ਹੌਲੀ ਤੁਸੀਂ ਗੁਰੂ ਗ੍ਰੰਥ ਸਾਹਿਬ ਵੱਲ ਜਾਂਦੇ ਹੋ, ਮੈਂ ਆਪਦੇ ਧਰਮ ਦੀ ਗੱਲ ਇਸ ਲਈ ਕਰ ਰਹੀ ਹਾਂ ਕਿਉਂਕਿ ਮੈਨੂੰ ਉਹਦਾ ਜ਼ਿਆਦਾ ਪਤਾ ਹੈ।
ਠੀਕ ਹੈ।
ਹੁੰਦਾ ਹਰ ਇੱਕ ਧਰਮ 'ਚ ਹੀ ਹੁੰਦਾ ਹੋਣਾ, ਪਰ ਜਿਉਂ-ਜਿਉਂ ਤੁਸੀਂ ਨੇੜੇ ਜਾਂਦੇ ਜਾਂਦੇ ਹੋ ਤਾਂ ਤੁਹਾਡਾ ਅਕੀਦਾ, ਤੁਹਾਡਾ ਅੰਦਰਲਾ ਪਾਸਾ ਬਾਕੀ ਚੀਜ਼ਾਂ ਨੂੰ ਝਾੜ ਕੇ ਉਹਦੇ ਲਈ ਸਮਰਪਿਤ ਹੁੰਦਾ ਹੈ। ਤੇ ਉਹਦੇ 'ਚ ਇਹ ਲਿਖਿਆ ਸੀ, ਆ ਜਿਹੜੀਆਂ ਮੱਥੇ ਦੀਆਂ ਨਰਵਜ਼ ਨੇ, ਜਦੋਂ ਉਸ ਧਰਤੀ ਨੂੰ ਟੱਚ ਕਰਦੀਆਂ ਨੇ ਤਾਂ ਇੱਕ ਖਾਸ ਤਰ੍ਹਾਂ ਦੀਆਂ ਵੇਵਜ਼, ਖਾਸ ਤਰ੍ਹਾਂ ਦੀਆਂ ਕਿਰਨਾਂ ਦੋਨਾਂ ਦੇ ਵਿਚਕਾਰ ਬਣਦੀਆਂ ਨੇ, ਜਿਹਦੇ 'ਚ ਜ਼ਿਆਦਾ ਖੂਬੀਆਂ ਨੇ ਉਹ ਤੁਹਾਡੇ 'ਚ ਪ੍ਰਵੇਸ਼ ਕਰਦੀਆਂ।
ਹੂੰ ਹੂੰ ਜੀ।
ਬੜੀ ਖੂਬਸੂਰਤ ਗੱਲ ਸੀ। ਤੇ ਉਹ ਕਹਿੰਦੇ ਵੀ ਹੋ ਸਕਦਾ ਹੈ ਇਸ ਦੇਹਲੀ ਨੂੰ ਟੱਪ ਕੇ ਕਦੇ ਨਾ ਕਦੇ ਕੋਈ ਨਾ ਕੋਈ ਮਹਾਪੁਰਸ਼ ਅੰਦਰ ਗਿਆ ਹੋਵੇ, ਉਹਦੇ ਚਰਨਾਂ ਦੀ ਧੂੜ ਸ਼ਾਇਦ ਇੱਥੇ ਲੱਗੀ ਰਹਿ ਗਈ ਹੋਵੇ, ਸ਼ਾਇਦ ਉਹਦਾ ਕੋਈ ਕਿਣਕਾ ਤੇਰੇ ਹੱਥ ਲਾਉਣ।